ਸ਼ਾਬਾਸ਼, ਸ਼ਾਬਾਸ਼। ਉਹ ਮਿੱਤਰ, ਦੋ ਬੰਦੇ ਕਰੇਟ ਲੈਣ ਗਏ ਉਹ ਆ, ਠੀਕ ਆ? ਉਹ ਕਰੇਟ ਲਿਆ, ਕਰੇਟ ਤੋਂ ਬਿਨਾਂ ਬੋਰਾ ਨਹੀਂ ਸਿੱਟਣਾ। ਜਿਹੜੇ ਆ ਕਰੇਟ ਬਣ ਗਏ ਆ, ਇਹਨਾਂ ਦੇ ਉੱਪਰ ਤੁਸੀਂ ਬੋਰਾ ਸਿੱਟ ਸਕਦੇ ਆ ਜੀ। ਹਾਂ।
ਉਹਨਾਂ ਬਚਾਅ ਰਹਿੰਦਾ ਨਾ ਜੀ?
ਹਾਂਜੀ, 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 ਬੋਰਿਆਂ ਨਾਲ ਬਚਾਅ ਰਹਿੰਦਾ ਜੀ, ਕਿਉਂਕਿ ਕੱਲਾ ਬੋਰਾ ਥੱਲੇ ਚੱਲਦਾ। ਜਦੋਂ ਆਪਾਂ ਬੋਰੇ ਨੂੰ ਬੰਨ੍ਹ ਕੇ ਇੱਕ ਜਾਲ ਦੇ ਵਿੱਚ ਸਿੱਟਦੇ ਆ, ਉਹ ਇੱਕ ਜਗ੍ਹਾ ਸੈੱਟ ਹੋ ਜਾਂਦਾ। ਆਹ ਦੇਖੋ ਤੁਸੀਂ ਇੱਧਰਲੇ ਪਾਸੇ, ਇਹ ਘੁੰਮਣ ਘੇਰੀ ਸਾਰੀ ਇੱਥੇ ਸੀ, ਇਹ ਬੰਨ੍ਹ ਤੱਕ ਆ ਗਿਆ। ਇਹ ਬੋਰੇ ਸਿੱਟਣੇ ਨਾਲ ਦਰਿਆ ਦਾ ਜਿਹੜਾ ਰੁੱਖ ਆ ਪਰਲੇ ਪਾਸੇ ਹੋ ਗਿਆ।
ਜੀ, ਜੀ, ਜੀ।
ਉਹ ਦੇਖੋ ਕਿੱਧਰਲੇ ਪਾਸੇ ਵਗਣ ਲੱਗ ਪਿਆ, ਸਿੱਧਾ ਹੋ ਗਿਆ। ਠੀਕ ਹੈ ਨਾ ਜੀ? ਇਸ ਕਰਕੇ ਜਿਹੜਾ ਕੰਮ ਆ ਕੋਈ ਵੀ ਤਕਨੀਕ ਨਾਲ ਕਰਨਾ, ਜਾਂ ਧੱਕੇ ਨਾਲ ਨਹੀਂ ਕਰਨਾ। ਜੇ ਉੱਦਾਂ ਬੋਰਾ ਸਿੱਟੀ ਜਦੋਂ ਕੋਈ ਫਾਇਦਾ ਨਹੀਂਗਾ। ਆਹ ਦੇਖੋ ਤੁਸੀਂ, ਆਹ ਥੱਲੇ ਪ੍ਰਸ਼ਾਸਨ ਜੀ, ਆਹ ਦੇਖੋ, ਆਹ ਸਾਰੇ ਬੋਰ ਜੰਨ ਬਣ ਗਏ, ਬਚ ਗਏ ਆ।
ਜੀ।
ਨਹੀਂ ਤਾਂ ਇਹ 2-2, 4-4 ਫੁੱਟ ਹੋਰ ਇਹਨੂੰ ਵੱਜ ਜਾਣਾ ਥੱਲੇ। ਇਹ ਸਪੋਰਟ ਹੋਣ ਦੇ ਨਾਲ ਇਹ ਜਿਹੜੇ ਬੋਰੇ ਤਕਨੀਕ ਨਾਲ ਉਹਨਾਂ ਕੋਲ ਸਟਾਏ ਗਏ ਆ, ਤਾਂ ਇਹ ਰੁਕਿਆ, ਉੱਦਾਂ ਨਹੀਂ ਰੁਕਦਾ ਇਕੱਲੇ ਬੋਰੇ ਨਾਲ।
ਪੰਜਾਬ ਪੁਲਿਸ ਦੇ ਜਵਾਨ ਡਟੇ ਹੋਏ ਜੀ?
ਹਾਂਜੀ, ਹਾਂਜੀ, ਆਹ ਪੰਜਾਬ ਪੁਲਿਸ ਦੇ ਆਏ ਹੋਏ ਆ ਜੀ, 20 ਬੰਦੇ ਜਵਾਨ ਆਏ ਹੋਏ ਆ। ਹਾਂਜੀ, ਇਹ ਵਰਦਿਆਂ 'ਚ। ਤੇ ਬਾਕੀ ਪਬਲਿਕ ਬਹੁਤ ਸਾਥ ਦੇ ਰਹੀ ਹੈ ਜੀ, ਐਵੇਂ ਕਹੀਏ ਸਾਡਾ ਪਬਲਿਕ ਬਹੁਤ ਸਾਥ ਦੇ ਰਹੀ ਆ, ਕਿਉਂਕਿ ਅਸੀਂ ਤਾਂ ਉਹਨਾਂ ਨੂੰ ਤਕਨੀਕ ਦੱਸਦੇ ਆ, ਉਹ ਸਾਡਾ ਸਾਰਾ ਕੰਮ, ਉਹ ਸਾਡੇ ਨਾਲ ਪੂਰੀ ਹੈਲਪ ਕਰ ਰਹੇ ਆ ਜੀ। ਸਾਰਾ ਖਾਣ ਪੀਣ ਦੀ ਕੋਈ ਕਮੀ ਨਹੀਂ ਹੈਗੀ, ਬਹੁਤ ਵਧੀਆ ਤਕਨੀਕ ਨਾਲ ਕੰਮ ਕਰਦੇ ਆ। ਜਾਲ ਜਿਹੜੇ ਬੱਝੇ ਆਉਂਦੇ ਨਾ, ਆਪਾਂ ਉਹਨਾਂ ਦੇ ਵਿੱਚ ਜਾਲ ਬੰਨ੍ਹ ਰਹੇ ਬੰਦੇ, ਉਹ ਜਾਲਾਂ ਦੇ ਵਿੱਚ ਹੀ ਆਪਾਂ ਦੂਆ ਕਰ ਰਹੇ ਆ।
ਠੀਕ ਹੈ ਜੀ।
ਬੋਰੇ ਪਾ ਰਹੇ ਆ, ਜਾਲ ਦੇ ਵਿੱਚ ਬੋਰਾ ਬੰਨ੍ਹ ਕੇ ਸਿੱਟਣ ਦਾ ਹੀ ਫਾਇਦਾ ਆ, ਕੱਲੇ ਕੱਲੇ ਬੋਰੇ।
ਭਾਜੀ ਨੇ ਤਾਂ ਬਹੁਤ ਹਿੰਮਤ, ਇਹ ਸਾਡੇ ਨਾਲ ਹੀ ਲੱਗਾ ਰਿਹਾ।
ਹਾਂ, ਨਹੀਂ, ਨਹੀਂ।
ਚਲੋ ਸਹੀ ਹੈ।
ਹੁਣ ਉਹ ਚੱਲ ਗਈ ਹੈ, ਇਹ ਘੱਟੋ ਘੱਟ ਮਤਲਬ 40 ਫੁੱਟ ਉਹ ਅੱਗੇ ਜਾ ਕੇ ਚੱਲ ਗਈ ਆ। ਉਹਦੇ ਨਾਲ ਸਾਨੂੰ ਇਹ ਬੈਨੀਫਿਟ ਹੈ ਕਿ ਸਾਡਾ 1 ਕਿਲੋਮੀਟਰ ਦਾ ਲਗਾਤਾਰ ਦਾ ਬੰਨ੍ਹ ਜਿਹੜਾ 1 ਕਿਲੋਮੀਟਰ ਦਾ ਆ, ਇਹ ਸੇਫ ਹੋ ਗਿਆ।
ਸੇਫ ਹੋ ਗਿਆ।
ਹਾਂਜੀ।
ਤੁਸੀਂ ਜਾਲ ਨੂੰ ਬੋਰੀਆਂ 'ਚ ਪਾ ਕੇ ਕਿੱਦਾਂ?
ਜਿਹੜੇ ਆਪਾਂ ਲੋਹੇ ਦੇ ਜਾਲ ਬਣਾਉਂਦੇ ਆ ਨਾ ਜੀ, ਜਿਹਨੂੰ ਆਪਾਂ ਕਰੇਟ ਕਹਿੰਦੇ ਆ, ਲੋਹੇ ਦੇ ਕਰੇਟ ਕਹਿ ਕੇ ਉਹਨੂੰ ਅਗਰ ਬੋਰਿਆਂ ਦੇ ਵਿੱਚ, ਉਹ ਕਰੇਟ 'ਚ ਬੋਰੇ ਪਾ ਕੇ ਬੰਨ੍ਹ ਕੇ 100-100, 150-150 ਬੋਰਾ ਸਿੱਟਿਆ ਜਾਵੇ ਤਾਂ ਉਹਦਾ ਬੈਨੀਫਿਟ ਵਾ। ਉੱਦਾਂ ਇਕੱਲੇ ਬੋਰੇ ਸਿੱਟਣ ਦਾ ਕੋਈ ਬੈਨੀਫਿਟ ਨਹੀਂ ਹੈਗਾ। ਇਹ ਕਿਹੜਾ ਆਪਣੇ ਟਿਊਬਵੈੱਲ ਦੀਆਂ ਆੜਾਂ ਆ ਜਾਂ ਸਰਕਾਰੀ ਟਿਊਬਵੈੱਲ ਜਿਹਨੂੰ ਆਪਾਂ ਬੋਰੇ ਨਾਲ ਰੋਕ ਦਾਂਗੇ, ਇਹ ਦਰਿਆ ਆ। ਠੀਕ ਹੈ, ਦਰਿਆ ਦਾ ਬੰਨ੍ਹ ਬੰਨ੍ਹਣ ਲਈ ਸਾਨੂੰ ਕਰੇਟ ਜ਼ਰੂਰੀ ਆ, ਜੋ ਸਾਡੇ ਕੋਲ ਅਵੇਲੇਬਲ ਹੈਗੇ ਆ। ਲੋਹੇ ਦੇ ਜਾਲ ਵੀ ਕਹਿੰਦੇ ਆਪਾਂ ਇਹਨਾਂ ਨੂੰ, ਉਹਦੇ ਵਿੱਚ ਭਰ ਕੇ 100-100, 150-150 ਬੋਰਾ ਲਾਤਾ ਤਾਂ ਦੇਖੋ ਬੈਠੇ, ਦੇਖੋ ਪਾਣੀ ਦਾ ਰੁਖ ਚੇਂਜ ਹੋ ਗਿਆ। ਠੀਕ ਹੈ ਜੀ, ਆਪਾਂ ਸਵੇਰ ਦੇ ਲੱਗੇ ਹੋਏ ਆ ਤੇ ਬੜਾ ਵਧੀਆ। ਦੇਖੋ ਤੁਸੀਂ ਇੱਧਰ ਨੂੰ ਨਿਗਾਹ ਮਾਰੋ, 1.5 ਕਿਲੋਮੀਟਰ, ਕਿਲੋਮੀਟਰ ਤੱਕ ਇਹ ਬੰਨ੍ਹ ਵਧੀਆ ਹੋ ਗਿਆ, ਨਹੀਂ ਤਾਂ ਇਹ ਸਾਰਾ ਟੁੱਟ ਜਾਣਾ ਸੀ।
ਹੁਣ ਇਸ ਵੇਲੇ ਕੀ ਸਥਿਤੀ ਹੈ?
ਇਸ ਵੇਲੇ ਸਥਿਤੀ ਇੱਥੇ ਤਾਂ ਬਿਲਕੁਲ ਠੀਕ ਹੈ ਜੀ, ਬਹੁਤ ਸਟੇਬਲ ਹੈ। ਕਿਉਂਕਿ ਬਾਕੀ ਖਵਾਜੇ ਦਾ ਹੀ ਆ ਜੀ, ਹੁਣ ਅਸੀਂ ਇਹ ਤਾਂ ਕਹਿ ਨਹੀਂ ਸਕਦੇ ਵੀ ਅਸੀਂ ਪੂਰਾ ਜੀ ਇੱਕ ਇਹ ਸਹਿਯੋਗ ਨਾਲ ਆ।
ਨਹੀਂ, ਚਲੋ ਜੀ, ਸਾਰਿਆਂ ਦੇ ਸਹਿਯੋਗ ਨਾਲ ਹੀ ਹੈ ਜੀ।